Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸੁੱਕੇ ਆਲੂ। ਕਿਲੋ ਆਪਾਂ ਉਬਲੇ ਹੋਏ ਆਲੂ ਲਏ ਨੇ। ਆਲੂਆਂ ਨੂੰ ਆਪਾਂ ਛਿੱਲ ਲਵਾਂਗੇ। ਆਲੂ ਆਪਾਂ ਛਿੱਲ ਲਏ, ਹੁਣ ਆਪਾਂ ਆਲੂਆਂ ਦੀ ਕਟਿੰਗ ਕਰਾਂਗੇ। ਆਲੂਆਂ ਨੂੰ ਆਪਾਂ ਇਸ ਤਰ੍ਹਾਂ ਇਹਨਾਂ ਦੇ ਆਲੂਆਂ ਦੇ ਪੀਸ ਕਰ ਲਵਾਂਗੇ। ਐਡੇ ਐਡੇ ਆਪਾਂ ਪੀਸ ਕਰਾਂਗੇ ਆਲੂਆਂ ਦੇ, ਸਾਰੇ ਆਲੂਆਂ ਦੀ। ਆਲੂ ਆਪਾਂ ਸਾਰੇ ਕੱਟ ਲਏ। ਆਲੂ ਆਪਾਂ ਜ਼ਿਆਦੇ ਨਹੀਂ ਬਣਾਉਣੇ, ਆਪਣੇ ਇਸ ਤਰ੍ਹਾਂ ਦੇ ਪੀਸ ਹੋਣੇ ਚਾਹੀਦੇ ਨੇ ਆਲੂਆਂ ਦੇ। ਆਲੂਆਂ ਦੀ ਸਬਜ਼ੀ ਵਾਸਤੇ ਹੁਣ ਆਪਾਂ ਮਸਾਲਾ ਤਿਆਰ ਕਰਾਂਗੇ। ਦੋ ਚਮਚੇ ਆਪਾਂ ਧਨੀਏ ਦੇ ਲੈਣੇ ਸੁੱਕੇ ਹੋਏ ਦੇ, ਧਨੀਏ ਨੂੰ ਆਪਾਂ ਕੁੱਟ ਲਵਾਂਗੇ ਕੁੰਡੀ ਸੋਟੇ। ਆਪਾਂ ਮਿਕਸੀ 'ਚ ਵੀ ਕੁੱਟ ਸਕਦੇ ਹਾਂ ਮਸਾਲਾ, ਪਰ ਜਿਹੜਾ ਕੁੰਡੀ ਸੋਟੇ ਦਾ ਕੁੱਟਿਆ ਹੋਇਆ ਮਸਾਲਾ, ਇਹਦੀ ਅਲੱਗ ਹੀ ਖੁਸ਼ਬੂ ਹੁੰਦੀ ਹੈ। ਹੁਣ ਆਪਾਂ ਅੱਧਾ ਚਮਚਾ ਆਪਾਂ ਕਾਲੀਆਂ ਮਿਰਚਾਂ ਦਾ ਲਿਆ, ਦੋ ਆਪਾਂ ਲੌਂਗ ਲਏ ਨੇ। ਹੁਣ ਆਪਾਂ ਇਹਨਾਂ ਨੂੰ ਵੀ ਕੁੱਟ ਲਵਾਂਗੇ ਵਿੱਚੇ। ਮਸਾਲਾ ਆਪਾਂ ਕੁੱਟ ਲਿਆ। ਹੁਣ ਆਪਾਂ ਇਹਦੇ ਵਿੱਚ ਚਾਰ ਹਰੀਆਂ ਮਿਰਚਾਂ ਲਈਆਂ ਨੇ, ਹਰੀਆਂ ਮਿਰਚਾਂ ਵੀ ਕੁੱਟ ਲਵਾਂਗੇ। ਥੋੜ੍ਹਾ ਜਿਹਾ ਆਪਾਂ ਧਨੀਆ ਪਾਵਾਂਗੇ, ਧਨੀਆ ਵੀ ਕੁੱਟ ਲਵਾਂਗੇ। ਆਪਾਂ ਕੁੱਟਿਆ ਹੋਇਆ ਮਸਾਲਾ ਵੀ ਪਾ ਸਕਦੇ ਹਾਂ, ਪਰ ਜਿਹੜਾ ਇਹ ਮਸਾਲਾ ਕੁੱਟਿਆ ਹੋਇਆ, ਇਹ ਸਬਜ਼ੀ ਦਾ ਅਲੱਗ ਹੀ ਸਵਾਦ ਹੁੰਦਾ। ਜੇ ਆਪਾਂ ਕੁੰਡੀ ਸੋਟੇ ਮਸਾਲਾ ਕੁੱਟ ਕੇ ਪਾਈਏ ਆਲੂਆਂ ਦੀ ਸਬਜ਼ੀ 'ਚ, ਸਬਜ਼ੀ ਦਾ ਦੁੱਗਣਾ ਸਵਾਦ ਵੱਧ ਜਾਂਦਾ। ਧਨੀਆ ਤੇ ਆਪਾਂ ਹਰੀਆਂ ਮਿਰਚਾਂ ਕੁੱਟ ਲਈਆਂ, ਇਹਨੂੰ ਕੌਲੀ 'ਚ ਕੱਢ ਲਵਾਂਗੇ। ਆਪਾਂ ਥੋੜ੍ਹਾ ਜਿਹਾ ਦਰਦਰਾ ਹੀ ਮਸਾਲਾ ਰੱਖਾਂਗੇ। ਹੁਣ ਆਪਾਂ ਕੜਾਹੀ 'ਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਸਰ੍ਹੋਂ ਦੇ ਤੇਲ 'ਚ ਬਹੁਤ ਟੇਸਟੀ ਬਣਦੇ ਨੇ ਸੁੱਕੇ ਆਲੂ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ ਪਾ ਦੇਵਾਂਗੇ, ਅੱਧਾ ਚਮਚਾ ਆਪਾਂ ਰਾਈ ਦਾ ਪਾਵਾਂਗੇ, ਇੰਨੀ ਕੁ ਆਪਾਂ ਹਿੰਗ ਪਾਵਾਂਗੇ।
ਰਾਈ ਤੇ ਜੀਰੇ ਨੂੰ ਤੇ ਹਿੰਗ ਨੂੰ ਆਪਾਂ ਬਣਾ ਲਵਾਂਗੇ ਥੋੜ੍ਹੀ ਦੇਰ। ਰਾਈ ਤੇ ਹਿੰਗ ਤੇ ਜੀਰਾ ਆਪਣਾ ਬਣ ਗਏ। ਹੁਣ ਆਪਾਂ ਇਹਦੇ 'ਚ ਇੱਕ ਚਮਚਾ ਲਾਲ ਮਿਰਚ ਦਾ ਪਾ ਦੇਵਾਂਗੇ, ਅੰਬਚੂਰ ਪਾ ਦੇਵਾਂਗੇ ਇੱਕ ਚਮਚਾ, ਅੱਧਾ ਚਮਚਾ ਅੰਬਚੂਰ ਦਾ ਪਾਵਾਂਗੇ। ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾ ਦੇਵਾਂਗੇ, ਜਿਹੜਾ ਪੀਸਿਆ ਹੋਇਆ ਮਸਾਲਾ। ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ। ਥੋੜ੍ਹੀ ਦੇਰ ਆਪਾਂ ਮਸਾਲੇ ਨੂੰ ਬਣਾ ਲਵਾਂਗੇ। ਮਸਾਲਾ ਆਪਣਾ ਬਣ ਗਿਆ। ਥੋੜ੍ਹੀ ਦੇਰ ਆਪਾਂ ਮਸਾਲਾ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂਆਂ ਨੂੰ ਮਸਾਲੇ 'ਚ ਮਿਕਸ ਕਰਾਂਗੇ। ਆਲੂ ਆਪਾਂ ਮਸਾਲੇ 'ਚ ਮਿਕਸ ਕਰ ਲਏ। ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਮਸਾਲਾ ਪਾ ਦੇਵਾਂਗੇ ਗਰਮ, ਹਰਾ ਧਨੀਆ ਪਾ ਦੇਵਾਂਗੇ, ਮਿਕਸ ਕਰ ਲਵਾਂਗੇ। ਮਸਾਲੇ ਵਾਲੇ ਆਲੂ ਆਪਣੇ ਬਣ ਕੇ ਤਿਆਰ ਨੇ। ਹੁਣ ਆਪਾਂ ਰੋਟੀ ਬਣਾ ਕੇ ਤਿਆਰ ਕਰਾਂਗੇ। ਬਹੁਤ ਵਧੀਆ ਆਪਣੇ ਮਸਾਲੇ ਵਾਲੇ ਆਲੂ ਬਣੇ ਨੇ। ਹੁਣ ਆਪਾਂ ਰੋਟੀ ਪਾਵਾਂਗੇ ਤਵੇ ਤੇ। ਆਪਾਂ ਇਹਨੂੰ ਰੋਟੀ ਨਾਲ, ਆਲੂਆਂ ਨੂੰ ਪਰੌਂਠੇ ਦੇ ਨਾਲ ਆਪਾਂ ਨੂੰ ਬਹੁਤ ਵਧੀਆ ਲੱਗਦੇ ਨੇ। ਹੁਣ ਆਪਾਂ ਪਰੌਂਠਾ ਬਣਾਵਾਂਗੇ। ਇੱਧਰਲੇ ਪਾਸੇ ਆਪਾਂ ਪਰੌਂਠੇ ਦੇ ਘਿਓ ਲਾ ਦੇਵਾਂਗੇ। ਹੁਣ ਪਰੌਂਠੇ ਦੀ ਸਾਈਡ ਚੇਂਜ ਕਰਾਂਗੇ ਆਪਾਂ।
ਪਰੌਂਠਾ ਤੇ ਰੋਟੀ ਬਣ ਕੇ ਆਪਣੇ ਤਿਆਰ ਨੇ। ਦੀ ਸਬਜ਼ੀ ਤੇ ਪਰੌਂਠਾ ਤੇ ਰੋਟੀ ਬਣ ਕੇ ਤਿਆਰ ਆ ਆਪਣਾ। ਉਹ ਇਹ ਆਲੂਆਂ ਦੀ ਸਬਜ਼ੀ 'ਚ ਹਲਦੀ ਨਹੀਂ ਪੈਂਦੀ ਹੈਗੀ, ਇਹ ਹਲਦੀ ਤੋਂ ਬਿਨਾਂ ਆਲੂ ਬਣਦੇ ਨੇ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।